ਜੀਪਤ ਪ੍ਰਸਾਮ ਮਨਿ ਨੂਰ ਅਰਸੋਹ ਕੁਰਸੋਹ ਝਪੀ ਆ ਤੁਦਿਟ ਸਤੇ ਪਾਤ ਸਾਥ ਮਲ ਜਨਮ ਜਨਮ ਨਿ ਸਜਣ ਸਚਾ ਪਾਤਿ ਸਾਥ ਸਿਰ ਸਾਹਾ ਦਾਹ ਸਾਹ ਜਿਸ ਪਾਸੇ ਬਹਿਠਿਆ ਸੋਹੀ ਆਤ ਸਬਨਾ ਦਾ ਵੇਸੋ ਸੱਜਣ ਸੱਚਾ ਤਾ ਕੇਸਾਬ ਸਿਰ ਸਾਹ ਦਾ ਐਸਾਬ ਜਿਸ ਪਾਸਿ ਬਹਿਠਿਆ ਸੋਹੀ ਆ ਸਬਨਾ ਦਾ ਵੇਸੋ ਸਤਿ ਨਾਮੁ ਸ੍ਰੀ ਵਾਤੇ ਗੁਰੂ ਸਾਹਿਬ ਜੀ ਤਨਾਸੜੀ ਮਹੱਲਾ ਪੰਜਵਾ ਤੋਮਦਾਟੇ ਠਾਕੁਰ ਪ੍ਰਤਪਾਲਕ ਨਾਰੇਕ ਖਾਸਮ ਹਮਾਰੇ ਨੇ ਮੱਖਣ ਨੇ ਮੱਖ ਤੁਮਹੀ ਪ੍ਰਪਤ ਪਾਲਹੁ ਹਮ ਬਾਰਿਕ ਤੁਮਰੀ ਧਾਰੇ ਤੁਮ ਦاتے ਖਾਤੁਰ ਪ੍ਰਪਤ ਪਾਲਕ ਨਾਇਕ ਖਸਮ ਹਮਾਰੇ ਨਮਕ ਨਮਕ ਤੁਮਹੀ ਪ੍ਰਪਤ ਪਲਹੁ ਹਮ ਬਾਂ ਵਾ ਇੱਕ ਕਵਨ ਗੁਣ ਕਹੀਆ ਬੇ ਸੁਮਾਰ ਬੇ ਅੰਤ ਸੁਅੰਮੀ ਪੀਰੋ ਅੰਤ ਨ ਕਿ ਨਹੀਂ ਨਹੀਂ ਹਮਾਰੇ ਕੋਟੇ ਪਰਾਦੇ ਹਮਾਰੇ ਖੰਡਾਹ ਪਾਨਿਕ ਵਿਧੀ ਸਮਝਾਵੋ ਤੈਮ ਆਤਮ ਬਿਰਗੁਰ ਖਾਗੋ ਹੋ ਤੇਮਰੀ ਸਾਰਾ ਨੇ ਤੁਮਾਰੀ ਅਸਾ ਤੈਮਹੀ ਸੱਜਣ ਸੁਹੇਲੇ ਰੱਖਾ के गुल तुम्हारी शरण तुम्हारी आशा तुम ही सज्जन सोहेले रखो ਨਾਨਕ ਘਰ ਕੇ ਗੋਲੇ ਵਾਣੀ ਗੁਰੂ ਦੀ ਕਾ ਖਾਲਸਾ ਨਿਯਾਰ ਨਹੀਂ ਗੁਰੂ ਜੀ ਦੀ ਫਤਿਹ